ਸਤਿ ਸ੍ਰੀ ਅਕਾਲ ਦੋਸਤੋ। ਜਿਵੇਂ ਕਿ ਪਿਛਲੀ ਵੀਡੀਓ 'ਚ ਅਸੀਂ ਸ੍ਰੀ ਆਦਿ ਗ੍ਰੰਥ ਸਾਹਿਬ, ਸਾਡਾ ਮਹਾਨ ਸਾਹਿਤ, ਉਸ ਦੀ ਬੇਸਿਕ ਜਾਣਕਾਰੀ ਤੇ ਗੱਲ ਕੀਤੀ ਸੀ। ਬਹੁਤ ਸਾਰੇ ਵਧੀਆ ਵਿਸ਼ੇ, ਵਧੀਆ ਕਨਸੈਪਟ ਨੇ ਇਸ ਮਹਾਨ ਰਚਨਾਵਾਂ ਦੇ ਵਿੱਚ। universal thought ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ universal thought ਦੀ ਗੱਲ ਕਰਦੀ ਹੈ ਗੁਰਬਾਣੀ। ਬਹੁਤ ਸਾਰੀਆਂ ਲਾਈਨਾਂ, ਬਹੁਤ ਸਾਰੀਆਂ ਪੰਕਤੀਆਂ ਨੇ, ਜਿਵੇਂ ਕਿ ਇੱਕ ਲਾਈਨ ਹੈ, "ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ।" ਉਹਨਾਂ ਨੇ ਬ੍ਰਹਮੰਡ ਨੂੰ ਤੇ ਸਾਡੇ ਦਿਮਾਗ ਨੂੰ, ਸਾਡੇ ਮਾਈਂਡ ਨੂੰ ਬਰਾਬਰ ਰੱਖਿਆ। ਜਿਵੇਂ ਕਿ ਬ੍ਰਹਮੰਡ ਦੇ ਵਿੱਚ ਜੋ ਕੁਝ ਹੈ, ਉਹ ਕਹਿੰਦੇ ਵੀ ਉਸ ਤੋਂ ਵੀ ਕਿਤੇ ਜ਼ਿਆਦਾ ਸਾਡੇ ਦਿਮਾਗ 'ਚ ਹੈ। ਮਤਲਬ ਓਨਾ ਹੀ ਵਿਸ਼ਾਲ ਬ੍ਰਹਮੰਡ ਹੈ ਤੇ ਓਨਾ ਹੀ ਵਿਸ਼ਾਲ ਜਿਹੜਾ ਮਨੁੱਖ ਦਾ ਦਿਮਾਗ ਹੈ। ਇਹ ਅਸਲ 'ਚ ਸੱਚੀ ਗੱਲ ਹੈ। ਹੋਰ ਵੀ ਬੜੇ ਸ਼ਬਦ ਉਹਨਾਂ ਨੇ ਕਿਹਾ, "ਤਿੱਥੈ ਖੰਡ ਮੰਡਲ ਬਰਭੰਡ, ਜੇ ਕੋ ਕਥੈ ਤਾਂ ਅੰਤ ਨਾ ਅੰਤ।" ਇੱਕ ਸ਼ਬਦ ਸੀਗਾ, ਜਿਵੇਂ ਬਾਬੇ ਨਾਨਕ ਦੀ ਲਾਈਨ ਆਮ ਹੀ ਆਪਾਂ ਸੁਣਦੇ ਹੁੰਦੇ ਆ, "ਪਾਤਾਲਾਂ ਪਾਤਾਲ ਲੱਖ, ਆਗਾਸਾਂ ਆਗਾਸ", ਵੀ ਇਹਦਾ ਕੋਈ ਅੰਤ ਨਹੀਂ ਹੈ। ਚਾਹੇ ਉਹਨਾਂ ਨੇ ਬ੍ਰਹਮੰਡ ਦੀ ਗੱਲ ਕੀਤੀ, universal thought ਦੀ ਗੱਲ ਕੀਤੀ, ਨਾਲ ਹੀ ਜਿਹੜੇ ਬਾਹਰੀ ਬ੍ਰਹਮੰਡ ਦੀ, ਗ੍ਰਹਿਾਂ ਦੀ, ਧਰਤੀ ਦੀ ਗੱਲ ਕੀਤੀ, ਉਹਦੇ ਨਾਲ ਹੀ ਉਹਨਾਂ ਨੇ ਬਰਾਬਰ ਗੱਲ ਕੀਤੀ ਕਿ ਜਿਹੜਾ ਮਾਈਂਡ ਹੈ ਸਾਡਾ, ਸਾਡਾ ਥਾਟ ਨੇ, ਸਾਡੇ ਵਿਚਾਰ ਨੇ, ਸਾਡੀ ਵਿਚਾਰਧਾਰਾ, ਇਹ ਬਹੁਤ ਵਿਸ਼ਾਲ ਹੈ ਤੇ ਇਹਨੂੰ ਕਦੇ ਵੀ ਸੀਮਤ ਕਰਨਾ ਨਹੀਂ ਚਾਹੀਦਾ। ਕਿ ਤੁਸੀਂ ਕਿਸੇ ਵੀ ਖੇਤਰ ਵਿੱਚ ਆਪਣੀ ਲਾਈਫ 'ਚ ਕੰਮ ਕਰੋ, ਚਾਹੇ ਉਹ ਤੁਸੀਂ ਵਪਾਰ ਕਰਦੇ ਹੋ, ਚਾਹੇ ਤੁਸੀਂ ਨੌਕਰੀ ਕਰ ਰਹੇ ਹੋ, ਚਾਹੇ ਖੇਤੀ ਕਰ ਰਹੇ ਹੋ, ਜ਼ਿੰਦਗੀ ਵਿੱਚ ਕੋਈ ਵੀ ਕੰਮ ਕਰਦੇ ਹੋ, ਤਾਂ ਆਪਣੀ ਜਿਹੜੀ ਸੋਚ ਹੈ ਉਹਨੂੰ ਸੀਮਤ ਨਹੀਂ ਰੱਖਣਾ ਚਾਹੀਦਾ। ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਹਨੂੰ ਆਪਾਂ ਵਿਸ਼ਾਲ ਰੱਖੀਏ, ਤਾਂ ਕਿ ਸਾਡੀ ਜਿਹੜੀ ਥਾਟ ਹੈ, ਸਾਡੀ ਵਿਚਾਰਧਾਰਾ, ਉਹ ਹੋਰ ਵਿਸ਼ਾਲ ਹੋਵੇ, ਹੋਰ ਵੱਡੀ ਹੋਵੇ। ਸੱਚੇ ਤੇਰੇ ਖੰਡ, ਸੱਚੇ ਬ੍ਰਹਮੰਡ, ਇਸ ਤਰ੍ਹਾਂ ਕਰਕੇ ਅਨੇਕਾਂ ਸ਼ਬਦ ਜਿਹੜੇ ਆ ਉਹ ਗੁਰਬਾਣੀ 'ਚ ਬ੍ਰਹਮੰਡ ਨਾਲ ਸੰਬੰਧਿਤ ਨੇ, ਯੂਨੀਵਰਸਲ ਦੀ ਥਾਟ ਦੀ ਗੱਲ ਕਰਦੇ ਆ ਉਹ, ਜਾਂ ਫਿਰ ਸਰਬ ਸਾਂਝੀਵਾਲਤਾ ਦੀ ਗੱਲ ਕਰਦੀ ਹੈ ਗੁਰਬਾਣੀ। ਇਸ ਤਰ੍ਹਾਂ ਆਪਾਂ ਵੱਖ-ਵੱਖ ਟੌਪਿਕ ਤੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਅਗਲੀ ਵੀਡੀਓ, ਜਿਵੇਂ ਕਿਰਤ ਜਿਹੜਾ ਵੱਡਾ ਕਨਸੈਪਟ ਹੈ, ਜਿਹਦੇ ਬਹੁਤ ਗੱਲ ਕਰਨ ਦੀ ਵੱਡੀ ਜ਼ਰੂਰਤ ਹੈ। ਆਪਾਂ ਥੋੜ੍ਹੀ ਇੱਕ ਲੰਬੀ ਵੀਡੀਓ ਬਣਾਵਾਂਗੇ, ਅਗਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ। ਤੇ ਦੋਸਤੋ, ਜੇ ਤੁਹਾਨੂੰ ਵੀਡੀਓਜ਼ ਵਧੀਆ ਲੱਗਦੀਆਂ ਤਾਂ ਕਿਰਪਾ ਕਰਕੇ ਇਹਨਾਂ ਨੂੰ ਸ਼ੇਅਰ ਕਰ ਦਿਓ, ਲਾਈਕ, ਕਮੈਂਟ ਕਰ ਦਿਓ। ਬਹੁਤ ਬਹੁਤ ਧੰਨਵਾਦ।